ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਸੂਟਾਂ ਦੀ ਵੈਰਾਈਟੀ ਦਿਖਾਵਾਂਗੇ, ਜਿਨ੍ਹਾਂ ਤੇ ਕਿ ਆਰੀ ਵਰਕ ਨਾਲ ਆਪਾਂ ਵਰਕ ਕਰਵਾਇਆ, ਤੇ ਉਹ ਆਪਾਂ ਜੇ ਵੀ ਕਿਸੇ ਨੂੰ ਭੈਣ ਨੂੰ ਕਰਵਾਉਣਾ ਚਾਹੁੰਦੇ ਹੋਵੇ ਤੇ ਆਪਾਂ ਕਰਵਾ ਕੇ ਦੇ ਸਕਦੇ ਹਾਂ। ਤੇ ਇਹ ਆਪਾਂ ਨੇ ਇਸ ਤਰ੍ਹਾਂ ਸੂਟ ਰੈਡੀ ਕਰਵਾਇਆ, ਬਹੁਤ ਹੀ ਹੈਵੀ ਸਾਈਜ਼ ਦਾ ਕੱਪੜਾ ਆਪਣੇ ਆਪਣੇ ਕੋਲੋਂ ਦੇ ਕੇ ਤੇ ਆਪਾਂ ਨੇ ਰੈਡੀ ਕਰਾਇਆ। ਤੁਸੀਂ ਨੇੜੇ ਕਰਕੇ ਦੇਖ ਸਕਦੇ ਹੋ ਵਰਕ ਕਿਤਨਾ ਪਿਆਰਾ ਹੈ। ਆ ਬਾਜੂ ਤੇ ਆ ਗਿਆ, ਇਹ ਬਾਜੂ ਤੇ ਆ ਗਿਆ, ਤੇ ਨਾਲ ਹੀ ਆਪਾਂ ਇਹਦੇ ਇਹਦਾ ਪੂਰਾ ਫਰੰਟ ਦੇਖੋ ਇਸ ਤਰ੍ਹਾਂ ਕੱਢਿਆ ਹੋਇਆ। ਪੂਰਾ ਆਪਾਂ ਲੰਬਾਈ ਦੇ ਹਿਸਾਬ ਨਾਲ ਇਹ ਤਿਆਰ ਕਰਵਾਇਆ, ਜਿੰਨੀ ਇਹ ਲੈਂਥ ਆਪਣੀ ਤਿਆਰ ਹੁੰਦੀ ਹੈ, ਘੇਰਾ ਜਿੰਨਾ ਆਪਾਂ ਤਿਆਰ ਇਹ ਕਰਵਾ ਕਰਨਾ, ਤੇ ਉਸ ਉਸ ਤਰੀਕੇ ਨਾਲ ਹੀ ਆਪਾਂ ਇਹ ਪੂਰੇ ਨਾਪ ਦਾ ਤਿਆਰ ਕਰਾਇਆ। ਘੇਰਾ ਤੇ ਲੈਂਥ ਪੂਰੀ ਇਹਦੀ ਗਲੇ ਤੀਕਰ ਦੇਖੋ ਤੁਸੀਂ, ਪੂਰਾ ਆਹ ਗਲੇ ਦਾ ਨਾਪ ਪੂਰਾ ਸਾਈਜ਼ ਦਾ ਇਹ ਆਪਾਂ ਤਿਆਰ ਕਰਾਇਆ। ਤੇ ਇੱਧਰੋਂ ਆ ਗਏ ਇਹਦੇ ਪਹੁੰਚੇ, ਸਲਵਾਰ ਤੇ ਵੀ ਵਰਕ ਕਰਾਇਆ ਆਪਾਂ ਇਹਦੇ। ਆਹ ਦੇਖੋ, ਆ ਇਹਦਾ ਪਹੁੰਚਾਂ ਦਾ ਵਰਕ ਆ ਗਿਆ। ਇਹ ਵੀ ਆਪਾਂ ਜਿੰਨੀ ਆਪਾਂ ਨੂੰ ਲੋੜ ਸੀ ਉਸੇ ਹਿਸਾਬ ਨਾਲ ਆਪਾਂ ਇਹਦਾ ਵਰਕ ਤਿਆਰ ਕਰਵਾਇਆ। ਤੇ ਬਾਜੂ ਦਾ ਵੀ ਆਪਾਂ ਇਸੇ ਤਰ੍ਹਾਂ ਹੀ ਬਹੁਤ ਹੀ ਸੋਹਣੀ ਲੁੱਕ ਆਈ ਇਹਦੀ, ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੱਢਿਆ। ਤੁਸੀਂ ਨੇੜੇ ਹੋ ਕੇ ਦੇਖੋ ਕਿੰਨੀ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਤਿਆਰ ਕੀਤਾ। ਦਬਕੇ ਦੇ ਨਾਲ, ਸਿੱਪੀ ਦਬਕੇ ਦੇ ਨਾਲ ਇਹ ਵਰਕ ਕਰਾਇਆ, ਬਹੁਤ ਹੀ ਸੁੰਦਰ ਲੱਗਦਾ ਹੈ। ਤੇ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ ਸੂਟ। ਇਹ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਫਿਰ ਆਪਾਂ ਇਹਦੀ ਸਿਲਾਈ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਦੇ ਸੂਟ ਚਾਹੀਦੇ ਆ ਤੇ ਉਹ ਆਪਾਂ ਨੂੰ ਦੱਸ ਸਕਦਾ, ਆਪਾਂ ਉਹਨਾਂ ਨੂੰ ਰੈਡੀ ਕਰਵਾ ਕੇ ਦੇ ਸਕਦੇ ਹਾਂ। ਹੁਣ ਆਪਾਂ ਨੇ ਦੇਖੋ, ਇੱਕ ਆਪਾਂ ਨੇ ਆਹ ਸੂਟ ਰੈਡੀ ਕਰਾਇਆ। ਇਹਦੇ ਵਿੱਚ ਵੀ ਆਪਾਂ ਥੋੜ੍ਹਾ ਦਬਕੇ ਦਾ ਕੰਮ ਹੈ, ਥੋੜ੍ਹਾ ਧਾਗੇ ਦਾ, ਮੋਤੀ ਦਾ, ਸਾਰਾ ਹੀ ਇਹਦੇ ਵਿੱਚ ਮਿਕਸ ਹੀ ਹੈਗਾ। ਇਹ ਆਪਾਂ ਇਸ ਤਰ੍ਹਾਂ ਇਹਦੇ ਗਲਾ ਕਰਾ ਕੇ ਥੱਲੇ ਨੂੰ ਲਾਈਨਾਂ ਪੈਂਦੀਆਂ ਹੋ ਗਈਆਂ। ਇਹ ਦੇਖੋ, ਇਸ ਤਰ੍ਹਾਂ ਮੋਤੀ ਨਾਲ ਤੇ ਚਿੜੀਆਂ ਵਾਲਾ ਇਹ ਵਰਕ ਕੀਤਾ ਹੈ।
ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਕੰਮ ਹੋਇਆ ਹੋਇਆ। ਇਹ ਵੀ ਆਪਾਂ ਲੈਂਥ ਦੇ ਹਿਸਾਬ ਨਾਲ ਹੀ ਤਿਆਰ ਕਰਵਾਉਣੇ ਆ, ਜਿੰਨੀ ਲੈਂਥ ਇਹਨਾਂ ਦੀ ਸੀਗੀ। ਇਹ ਭਾਰੀ ਨਾਪ ਦਾ ਸੂਟ ਹੈ, ਤਾਂ ਕਰਕੇ ਇਹਦਾ ਫਿਰ ਆਪਾਂ ਵਿਚਾਲੋਂ ਉਹਨਾਂ ਨੇ ਵਰਕ ਕਰਵਾਇਆ ਕਿ ਇਹਦਾ ਘੇਰਾ ਆਪਾਂ ਨੂੰ ਸੌਖੇ ਤਰੀਕੇ ਨਾਲ ਹੋ ਜਾਵੇ। ਅਤੇ ਇਹਦੀ ਬਾਜ਼ੂ ਵੀ ਥੋੜ੍ਹਾ ਜਿਹਾ ਬਾਜੂ 'ਤੇ ਵੀ ਇਹਦੇ ਇੱਕ ਫੁੱਲ ਪਵਾਇਆ। ਇਸ ਤਰ੍ਹਾਂ ਆਪਾਂ ਇਹ ਰੈਡੀ ਕਰਵਾਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਜੇ ਤੁਹਾਨੂੰ ਇਹ ਵਰਕ ਪਸੰਦ ਆਇਆ ਹੋਵੇ ਤਾਂ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਇੱਕ ਆਪਾਂ ਨੇ ਸੂਟ ਹੋਰ ਰੈਡੀ ਕਰਾਇਆ ਸੀ, ਇਹ ਦੇਖੋ, ਇਹ ਆਪਾਂ ਨੇ ਵਰਕ ਤਿਆਰ ਕਰਵਾਇਆ ਸੀਗਾ। ਇਹ ਸ਼ਨੀਲ ਦੀ ਸਲਵਾਰ ਦੇ ਨਾਲ ਆਪਣਾ ਇਹ ਰੈਡੀ ਹੋਇਆ। ਇਹ ਮਸ਼ੀਨੀ ਵਰਕ ਹੈਗਾ ਅਤੇ ਇਹ ਵੀ ਬਹੁਤ ਹੀ ਪਿਆਰਾ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਵਰਕ ਹੋਇਆ ਹੈ। ਬਹੁਤ ਹੀ ਪਿਆਰਾ ਸੂਟ ਕੱਢਿਆ ਹੋਇਆ। ਇਹਦੇ ਵੀ ਬਾਜ਼ੂ 'ਤੇ ਤੇ ਆਪਾਂ ਘੇਰੇ 'ਤੇ ਅਤੇ ਬਾਜ਼ੂ 'ਤੇ ਆਪਾਂ ਵਰਕ ਕਰਵਾਇਆ। ਅਤੇ ਤੁਸੀਂ ਜੇ ਇਹ ਇਸ ਤਰ੍ਹਾਂ ਚਾਹੁੰਦੇ ਹੋ ਕਰਵਾਉਣਾ ਤੇ ਆਪਾਂ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ। ਅਤੇ ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਆਹ ਸੂਟ ਆਪਾਂ ਨੇ ਇਹ ਇਕੱਲਾ ਮੋਤੀ 'ਤੇ ਇਹਦਾ ਕੰਮ ਹੈ, ਸਰ ਸਿਰਕੀਆਂ ਜਿਹੜੀਆਂ ਹੁੰਦੀਆਂ ਉਹਦਾ ਇਹ ਕੰਮ ਹੈਗਾ। ਇਹ ਘੇਰੇ ਘੇਰੇ 'ਤੇ ਅਤੇ ਬਾਜ਼ੂ 'ਤੇ ਕਰਵਾਇਆ ਇਸ ਤਰ੍ਹਾਂ। ਇਹ ਵੀ ਪੂਰਾ ਨਾਪ ਦੇ ਅਨੁਸਾਰ ਹੀ ਕਰਾਇਆ ਵੀ ਜਿੰਨਾ ਇਹਨਾਂ ਦਾ ਨਾਪ ਹੈ ਉਸੇ ਹਿਸਾਬ ਨਾਲ ਆਪਾਂ ਇਹਦੇ 'ਤੇ ਵਰਕ ਕਰਵਾ ਕੇ ਦਿੱਤਾ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਪਸੰਦ ਕਰਦੇ ਹੋ ਤੇ ਆਪਾਂ ਤੁਹਾਨੂੰ ਵੀ ਇਹ ਵਰਕ ਕਰਵਾ ਕੇ ਦੇ ਸਕਦੇ ਹਾਂ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਅਤੇ ਪੂਰੀ ਲੈਂਥ ਦੇ ਹਿਸਾਬ ਨਾਲ ਇਹ ਵਰਕ ਹੋਇਆ ਵੀ ਇਹਦਾ ਇੱਥੇ ਗਲਾ ਬਣ ਕੇ ਪੂਰਾ ਹੀ ਰੈਡੀ ਹੋ ਜਾਊਗਾ, ਇਹਦੇ ਵਿੱਚੋਂ ਕੋਈ ਆਪਾਂ ਨੂੰ ਕੱਟ ਵੱਧ ਨਹੀਂ ਕਰਨੀ ਪੈਣੀ। ਅਤੇ ਇੱਧਰਲੀ ਸਾਈਡ 'ਤੇ ਆਪਾਂ ਨੇ ਬਾਂਹ ਦਾ ਤਿਆਰ ਕਰਾਇਆ। ਜੇਕਰ ਤੁਹਾਨੂੰ ਇਹ ਪਸੰਦ ਆਏ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਅਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਨੂੰ ਅੱਗੇ ਵੀ ਵਰਕ ਵਾਲੇ ਸੂਟ ਆਪਾਂ ਤੁਹਾਨੂੰ ਮਸ਼ੀਨੀ ਵਰਕ ਵਾਲੇ ਸੂਟ ਹੋਰ ਵੀ ਆਪਣੇ ਕਢਾਈ ਕਰਨੇ ਦਿੱਤੇ ਆ, ਕੱਟ ਵਰਕ ਕਰਵਾਉਣਾ ਹੋਵੇ ਕਿਸੇ ਨੇ ਉਹ ਵੀ, ਅਤੇ ਆਪਾਂ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੇ ਨਾਲ ਜਦੋਂ ਆਪਣੇ ਵਰਕ ਹੋ ਕੇ ਆ ਗਏ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ ਜੀ, ਧੰਨਵਾਦ, ਮਿਹਰਬਾਨੀ।